ਸਾਡੇ ਗੁਰਦਾਸਪੁਰ ਦੇ ਜਿੰਨੇ ਵੀ ਸਾਡੇ ਸੰਗਠਨ ਨੇ ਉਹਨਾਂ ਨੇ ਇੱਕ ਸਾਂਝਾ ਮੰਚ ਚਾਰ ਕੀਤਾ ਸੀ ਸਨਾਤਨ ਕ੍ਰਾਂਤੀ 당 ਸਾਡੇ ਗੁਰਦਾਸਪੁਰ ਦੀ ਐਟਲਿਸਟ ਬਹੁਤ ਵੱਡੀ ਕ੍ਰੀਤੀ ਹੈ ਜੋ ਉਹ ਹੈ ਅਪਰਵਾਸੀ ਲੋਕ ਜੋ ਇੱਕ ਅਣਜਾਨ ਵਿਅਕਤੀ ਦੀ ਤਰ੍ਹਾਂ ਤੇ ਆਂਦੇ ਨੇ ਰਹਿੰਦੇ ਨੇ ਔਰ ਕਈ ਲੋਕ ਤੇ ਵਿੱਚੋਂ ਕ੍ਰਾਈਮ ਕਰਕੇ ਫਿਰ ਆ ਵਾਪਸ ਚਲੇ ਜਾਂਦੇ ਨੇ ਜਿਨ੍ਹਾਂ ਨੂੰ ਟ੍ਰੇਸ ਕਰਨਾ ਬਹੁਤ ਹੀ ਜ਼ਿਆਦਾ ਮੁਸ਼ਕਲ ਹੋ ਜਾਂਦਾ ਹੈ ਤਾਂ ਸੋ ਅਸੀਂ ਇਸ ਪਾਸੇ ਜਦੋਂ ਸੋਚਿਆ ਸਾਰੇ ਨੇ ਬੈਠ ਕੇ ਸਾਨੂੰ ਲੱਗਿਆ ਕਿ ਇਹ ਆਉਣ ਵਾਲਾ ਸਮੇਂ ਸਾਡੇ ਲਈ ਬੜਾ ਘਾਤਕ ਹੋ ਸਕਦਾ ਹੈ ਉਹਦੇ ਅਸੀਂ ਫਿਰ ਅਸੀਂ ਵਿਉਤਬੰਦੀ ਕੀਤੀ ਜੋ ਕਾਨੂੰਨ ਦੇ ਅਕੋਰਡਿੰਗ ਸਾਡੀ ਡਿਊਟੀ ਬੰਦੀ ਸੀ ਅਸੀਂ ਜਾ ਕੇ ਐਸਐਸਪੀ ਸਾਊਂ ਨੂੰ ਮਨਪੱਤਰ ਦੇ ਕੇ ਆਏ ਉਹਦੇ ਵਿੱਚ 12 ਮੰਗਾ ਸੀ ਮੰਗਿਆ ਸੀ ਆ ਉਸ ਤੋਂ ਬਾਅਦ ਨਗਰਪਾਲਿਕਾ ਤੇ ਜਾ ਕੇ ਅਸੀਂ ਉੱਥੇ ਦੇਖ ਕੇ ਆਏ ਆ ਮਨਪੱਤਰ ਤਾਂ ਕਿ ਕਾਨੂੰਨ ਦੇ ਅਕੋਰਡਿੰਗ ਔਰ ਜੋ ਹਾਈ ਕੋਰਟ ਦੀ ਰੂਲਿੰਗ ਹੈ ਉਹਦੇ ਅਕੋਰਡਿੰਗ ਜੋ ਕਾਨੂੰਨ ਬਣ ਰਿਹਾ ਹੈ ਉਹਦੀ ਕਾਰਵਾਈ ਹੋ ਸਕੇ ਕਾਫੀ ਸਮਾਂ ਬੀਤਣ ਦੇ ਬਾਵਜੂਦ ਵੀ ਕੋਈ ਕਾਰਵਾਈ ਦੇਖਣ ਤੋਂ ਸਾਨੂੰ ਨਹੀਂ ਮਿਲੀ ਵਟੇ ਉਸਰਾਂ ਨੇ ਜ਼ਰੂਰ ਆਪਣੀ ਇੱਕ ਜ਼ਿੰਮੇਵਾਰੀ ਸਮਝਦੇ ਹੋਏ ਇੱਕ ਮਤਾ ਪਾਸ ਕਰ ਦਿੱਤਾ ਜਾਂ ਉਹਨਾਂ ਨੇ ਆਰਡਰਸ ਕਰ ਦਿੱਤੇ ਕਿ ਤੁਸੀਂ ਜਾ ਕੇ ਜਿਹੜੇ ਨਿਚਲੇ ਅਧਿਕਾਰੀ ਨੇ ਉਹਨਾਂ ਨੂੰ ਕਹਿ ਦਿੰਦਾ ਕਿ ਸ਼ਹਿਰ ਦੇ ਵਿੱਚ ਤੁਸੀਂ ਜਾਂਚ ਕਰੋ ਕਿ ਕਿਹੜੇ ਵਿਅਕਤੀ ਜਿਹੜੇ ਆ ਕਿੱਥੋਂ ਦੇ ਨੇ ਕੀ ਸੋਚ ਲੈ ਕੇ ਆਏ ਨੇ ਠੀਕ ਹੈ ਉਹ ਨਹੀਂ ਕੀਤੀ ਗਈ ਬਿਲਕੁਲ ਵੀ ਕੋਈ ਕਾਰਵਾਈ ਨਹੀਂ ਕੀਤੀ ਗਈ ਅਸੀਂ ਮੰਗ ਕੀਤੀ ਕਿ ਤੁਸੀਂ ਉਹਨਾਂ ਦੀ ਵੈਰੀਫਿਕੇਸ਼ਨ ਕਰਦੇ ਰਹੋ ਲੇਕਿਨ ਜਿਹੜੇ ਘਰ ਵਾਲੇ ਨੇ ਜਿਹੜੇ ਮਾਲਕ ਨੇ ਮਕਾਨਾਂ ਦੇ ਉਹਨਾਂ ਨੇ ਬਿਨਾਂ ਕਿਸੇ ਜਾਣਕਾਰੀ ਦੇ ਉਹਨਾਂ ਨੇ ਕਿਰਾਇਆ ਤੇ ਆਪਣੇ ਮਕਾਨ ਦਿੱਤੇ ਹੋਏ ਨੇ ਔਰ ਕੋਈ ਵੀ ਇੰਟੀਮੇਸ਼ਨ ਜਿਹੜੀ ਹੈ ਥਾਣੇ ਤੇ ਜਮ੍ਹਾਂ ਨਹੀਂ ਕਰਾਈ ਜਾਂਦੀ ਕਿ ਹਾਈ ਕੋਰਟ ਦੇ ਆਦੇਸ਼ ਨੇ ਇਹ ਕਰਵਾਉਣਾ ਜ਼ਰੂਰੀ ਹੈ ਔਰ ਕਾਨੂੰਨ ਵੀ ਹੈ ਇਸ ਚੀਜ਼ ਦਾ ਲੇਕਿਨ ਉਹ ਕਾਨੂੰਨ ਨੂੰ ਇੰਪਲੀਮੈਂਟ ਨਹੀਂ ਕੀਤਾ ਜਾ ਰਿਹਾ ਸੀ ਫਿਰ ਅਸੀਂ ਦੇਖੋ ਕਾਫੀ ਵੇਟ ਕਰਨ ਤੋਂ ਬਾਅਦ ਬਈ ਤਰੀਕ ਨੂੰ ਅਸੀਂ ਧੰਨੇ ਦਾ ਐਲਾਨ ਕੀਤਾ ਸੀ ਤਾਂ ਕਿ ਅਸੀਂ ਸਮਝ ਸਕਦੇ ਸੀਗੇ ਕਿ ਸ਼ਾਇਦ ਪ੍ਰਸ਼ਾਸਨ ਪ੍ਰਸ਼ਾਸਨ ਜਿਹੜਾ ਸੁੱਤਾ ਪਿਆ ਹੋਇਆ ਹੈ ਉਹ ਜਗਾਉਣ ਵਾਸਤੇ ਅਸੀਂ ਥਾਲੀਆਂ ਖੜਕਾ ਕੇ ਉੱਥੇ ਪੂਰੇ ਸ਼ਹਿਰ ਨੇ ਇਕੱਠੇ ਹੋ ਕੇ ਇਹਨਾਂ ਨੂੰ ਪਰਦਰਸ਼ਨ ਦੇ ਵਿੱਚ ਥੋੜਾ ਜਗਾਂ ਦੀ ਕੋਸ਼ਿਸ਼ ਕਰਨੀ ਸੀ ਲੇਕਿਨ ਉਸ ਤੋਂ ਪਹਿਲਾਂ ਹੀ ਸਾਡੇ ਐਸਪੀ ਜਿਹੜੇ ਹੈੱਡਕੁਆਟਰ ਨੇ ਜਗਰਾਜ ਸਿੰਘ ਜੀ ਡੀਐਸਪੀ ਸਿਟੀ ਮੋਹਨ ਸਿੰਘ ਜੀ ਔਰ ਐਸਐਚਓ ਗੁਰਦਾਸਪੁਰ ਔਰ ਸਪੈਸ਼ਲ ਦੇ ਜਿਹੜੇ ਬ੍ਰਾਂਚ ਦੇ ਰਾਜਕੁਮਾਰ ਜੀ ਉਹ ਸਾਰੇ ਜਣੇ ਨੇ ਸਾਨੂੰ ਸਿਟੀ ਥਾਣੇ ਵਿੱਚ ਸਾਡੇ ਜਿਹੜੇ ਐਡਵਾਈਜ਼ਰਸ ਨੇ ਉਹਨਾਂ ਨੂੰ ਬੁਲਾਇਆ ਸਰੀਕੋਰ ਕਮੇਟੀ ਨੂੰ ਬੁਲਾਇਆ ਔਰ ਬੈਠ ਕੇ ਡਿਸਕਸ ਕੀਤਾ ਔਰ ਉਹਨਾਂ ਨੇ ਦਿਖਾਇਆ ਕਿ ਦੇਖੋ ਜੀ ਅਸੀਂ ਇਹ ਵੈਰੀਫਿਕੇਸ਼ਨ ਕਰ ਰਹੇ ਹਾਂ ਲੇਕਿਨ ਅਸੀਂ ਸੈਟੀਸਫਾਈਡ ਨਹੀਂ ਸੀ ਅਸੀਂ ਮੰਗਿਆ ਹੀ ਰੱਖਿਆ ਕਿ ਤੁਸੀਂ ਆਪਣੀ ਵੈਰੀਫਿਕੇਸ਼ਨ ਕਰਦੇ ਰਹੋ ਸੂਵਰੀ ਕਰੋ ਤੁਸੀਂ ਕਿ ਉਹਨਾਂ ਦੇ ਬੈਕਗ੍ਰਾਉਂਡ ਚੈੱਕ ਕਰਾਓ ਜਾਂ ਕਿ ਸਾ ਲਿਖੇਨ ਜਿਹੜੀ ਪਹਿਲੀ ਬੁਨਿਆਦੀ ਜਿਹੜੀ ਜ਼ਰੂਰਤ ਹੈਗੀ ਆ ਉਹ ਹੈਗੀ ਆ ਜਿਹੜੇ ਮਕਾਨ ਦੇ ਮਾਲਕ ਨੇ ਉਹਨਾਂ ਦੇ ਵੱਲੋਂ ਇਨਟੀਮੇਸ਼ਨ ਦੇਣਾ ਇਸ ਤੋਂ ਇਲਾਵਾ ਜਿਹੜੇ ਹੋਟਲਾਂ ਦੇ ਵਿੱਚ ਜਿਹੜੇ ਰਾਤ ਲੋਕ ਰਹਿ ਕੇ ਜਾਂਦੇ ਪਏ ਨੇ ਉਹਨਾਂ ਦੀ ਵੈਰੀ ਵੈਰੀ ਨੈਕਸਟ ਡੇ ਜਿਹੜੀ ਹੈ ਉਹ ਇਨਫੋਰਮੇਸ਼ਨ ਜਿਹੜੀ ਹੈ ਉਹ ਥਾਣੇ ਵਿੱਚ ਜੇ ਨਿਊ ਨਹੀਂ ਦਿੱਤੀ ਜਾ ਰਹੀ ਉਥੇ ਜਿਹੜੇ ਅਨੈਤਿਕ ਕੰਮ ਹੁੰਦੇ ਤੁਹਾਨੂੰ ਪਤਾ ਹੀ ਹੈ ਪਟੋ ਉਹਦੀ ਕੋਈ ਵੀ ਇਨਫੋਰਮੇਸ਼ਨ ਜਿਹੜੀ ਆ ਥਾਣੇ ਵਿੱਚ ਨਹੀਂ ਦਿੱਤੀ ਆ ਲਈ ਰਲੀ ਮਲੀ ਪੁਗਤਨਾ ਚਾਹਤਾ ਹੈ ਅਸੀਂ ਇਹੀ ਮੰਗ ਕੀਤੀ ਹੈ ਕਿ ਵੀ ਸਾਨੂੰ ਪ੍ਰੋਪਰ ਕਾਨੂੰਨ ਦੇ ਅਕੋਰਡਿੰਗ ਕਾਰਵਾਈ ਚਾਹੀਦੀ ਹੈ ਫਿਰ ਉਹਨਾਂ ਨੇ ਕਿਹਾ ਕਿ ਸਾਨੂੰ ਥੋੜਾ ਸਮੇਂ ਘਟ ਮਿਲਿਆ ਤੇ ਸਾਨੂੰ ਥੋੜਾ ਜਿਹਾ ਸਮੇਂ ਹੋਰ ਚਾਹੀਦਾ ਹੈ ਅਸੀਂ ਉਸ ਚੀਜ਼ ਦੇ ਸਾਰਿਆਂ ਨੇ ਸਲਾਹ ਕੀਤੀ ਔਰ ਸਲਾਹ ਕਰਕੇ ਸ਼ਹਿਰ ਦੇ ਬਾਕੀ ਸੰਗਠਨ ਵਾਲੇ ਵੀ ਸੰਪਰਕ ਕੀਤਾ ਬੈਠੇ ਬੈਠੇ ਫੋਨ ਦੇ ਉੱਪਰ ਔਰ ਕਰਕੇ ਉਹ ਇੱਕ ਜਿਹੜਾ ਫੈਸਲਾ ਜਿਹੜਾ ਲਿਆ ਗਿਆ ਉਹ ਹੈ ਕਿ 30 ਤਰੀਕ ਤੱਕ ਸਾਰੇ ਗੁਰਦਾਸਪੁਰ ਦੇ ਜਿਹੜੇ ਵੀ ਜਿਹੜੇ ਮਕਾਨ ਦੇ ਮਾਲਕ ਨੇ ਮਕਾਨਾਂ ਦੇ ਦੁਕਾਨਾਂ ਦੇ ਮਾਲਕ ਨੇ ਅਗਰ ਉਹ ਆਪਣੇ ਕਿਰਾਏਦਾਰਾਂ ਦੀ ਇਨਫੋਰਮੇਸ਼ਨ ਥਾਣੇ ਤੇ ਨਹੀਂ ਜਮ੍ਹਾਂ ਕਰਾਉਂਦੇ ਤੇ ਉਸ ਤੋਂ ਅਗਲੇ ਹੀ ਦਿਨ ਉਹਨਾਂ ਤੇ ਐਫਆਈਆਰ ਦਰਜ ਉਹ ਹੋਏਗੀ ਔਰ ਅਸੀਂ ਜਿੰਮੇਵਾਰੀ ਦੰਦੇ ਆ ਕਿ ਅਸੀਂ ਕਰਵਾ ਕੇ ਛੱਡਾਂਗੇ ਸਾਡੇ ਕੋਲ ਪੂਰਾ ਡਾਟਾ ਪਿਆ ਹੋਇਆ ਹੈ ਸਾਡੇ ਕੋਲ ਕਿਹੜਾ ਵਿਅਕਤੀ ਕਿੱਥੇ ਕਿੰਨੇ ਲੋਕ ਰਹਿ ਰਹੇ ਨੇ ਧਰਨਾ ਜਿਹੜਾ ਅਸੀਂ ਸੰਗਤ ਕੀਤਾ ਹੈ ਇੱਕ ਹਫ਼ਤੇ ਬਾਅਦ ਸੇ ਉਹ ਫਿਰ ਇਸ ਤੋਂ ਹੀ ਵੱਡੇ ਸਟੇਜ ਦੇ ਉੱਪਰ ਉਹ ਲੱਗੇਗਾ ਉਹ ਹੋ ਸਕਦਾ ਚੌਂਕ ਵਿੱਚ ਲੱਗੇ ਹੋ ਸਕਦਾ ਗੁਰਦਾਸਪੁਰ ਬੰਦੀ ਕਾਲ ਵੀ ਦਿੱਤੀ ਜਾਵੇ ਜਿੰਨਾ ਜਿੰਨਾ ਗੁਰਦਾਸਪੁਰ ਸ਼ਹਿਰ ਵਾਸੀਆਂ ਨੇ ਆਪਣੇ ਘਰ ਦੇ ਵਿੱਚ ਕਿਰਾਏਦਾਰ ਰੱਖੇ ਹੋਇਆ ਨੇ ਉਹਨਾਂ ਨੂੰ ਪਹਿਲਾਂ ਵੀ ਆਪਾਂ ਕਿਹਾ ਵਾ ਤੇ ਹੁਣ ਫੇਰ ਦਿੰਨੇ ਆ ਉਹਨਾਂ ਨੂੰ 30 ਤਰੀਕ ਤੱਕ ਦਾ ਟਾਈਮ ਆ ਹਫਤੇ ਦਾ ਆਪਣੇ ਆਪਣੇ ਜਿਹੜੇ ਜਿਹੜੇ ਕਿਰਾਏਦਾਰ ਰੱਖੇ ਨੇ ਉਹਨਾਂ ਦੀਆਂ ਸੂਚੀਆਂ ਸਾਨੂੰ ਦੋ ਅਗਰ ਤੁਸੀਂ 30 ਤੱਕ